ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੰਮਦ ਮੁਸਤਫਾ ਸਾਬਕਾ ਡੀਜੀਪੀ, ਬਹੁਤ ਵੱਡੀ ਗੱਲਬਾਤ। ਰਜੀਆ ਸੁਲਤਾਨਾ ਸਾਬਕਾ ਪੰਜਾਬ ਦੀ ਕੈਬਨਿਟ ਮੰਤਰੀ ਔਰ ਉਹਨਾਂ ਦੀ ਨੂੰਹ, ਯਾਨੀ ਕਿ ਅਕੀਲ ਅਖਤਰ ਦੀ ਪਤਨੀ ਤੇ ਮੁਹੰਮਦ ਮੁਸਤਫਾ ਦੇ ਬੇਟੇ ਅਕੀਲ ਅਖਤਰ ਦੀ ਮੌਤ ਦਾ ਮਾਮਲਾ ਸੀ ਜਿਹੜਾ, ਉਹਦੇ ਚ ਮੁਹੰਮਦ ਮੁਸਤਫਾ, ਰਜੀਆ ਸੁਲਤਾਨਾ ਤੇ ਉਹਨਾਂ ਦੀ ਨੂੰਹ ਯਾਨੀ ਕਿ ਅਕੀਲ ਅਖਤਰ ਦੀ ਪਤਨੀ ਦੇ ਉੱਪਰ ਪਰਚਾ ਤਿੰਨ ਸੌ ਦੋ ਕਤਲ, ਇੱਕ ਸੌ ਵੀਹ ਬੀ ਸਾਜ਼ਿਸ਼, ਅਪਰਾਧਿਕ ਸਾਜ਼ਿਸ਼, ਜਿਹੜਾ ਕਿ ਅੱਜ ਕੱਲ ਨਵਾਂ ਬੀਐਸਐਨ ਇੱਕ ਸੌ ਤਿੰਨ ਇੱਕ ਤੇ ਬੀਐਸਐਨ ਇਕਾਹਠ ਦੇ ਤਹਿਤ ਪਰਚਾ ਦਰਜ ਹੋ ਚੁੱਕਿਆ। ਦੋਸਤੋ, ਗੱਲਬਾਤ ਕਰਾਂਗੇ ਕਿ ਪਾਪੀ ਕੋ ਮਾਰਨੇ ਕੇ ਲਈ ਪਾਪ ਮਹਾਬਲੀ ਕਿਵੇਂ ਹੋ ਜਾਂਦਾ ਹੈਗਾ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਮਲੇਰ ਕੋਟਲੇ ਦੇ ਉਹਨਾਂ ਦੇ ਗੁਆਂਢੀ, ਜਿਹੜਾ ਕਿ ਸ਼ਮਸੁਦੀਨ ਚੌਧਰੀ ਉਹਨਾਂ ਦਾ ਗੁਆਂਢੀ ਆ, ਜਿਨ੍ਹਾਂ ਵੱਲੋਂ ਇਹ ਪਰਚਾ ਦਰਜ ਕਰਵਾਇਆ ਗਿਆਗਾ। ਲੇਕਿਨ ਪਰਚਾ ਦਰਜ ਜੋ ਆਧਾਰ ਬਣਿਆ, ਉਹ ਅਕੀਲ ਅਖਤਰ ਦੀ ਜਿਹੜੀ ਆਪਣੀ ਵੀਡੀਓ ਸੀ, ਜਿਹੜੀ ਉਹਨੇ ਖੁਦ ਬਣਾਈ ਸੀ ਅਗਸਤ ਦੇ ਵਿੱਚ, ਸੋਲਾਂ ਮਿੰਟ ਗਿਆਰਾਂ ਸਕਿੰਟ ਦੀ ਵੀਡੀਓ, ਜਿਹੜੀ ਕਿ ਮੈਂ ਵੀ ਸੁਣੀ ਆ, ਤੁਸੀਂ ਵੀ ਸਭ ਨੇ ਸੁਣੀ ਹੈ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਪਰਦੇ ਫਾਸ਼ ਕਰ ਦਿੱਤੇ ਸੀਗੇ, ਜਿਹਦੇ ਚ ਉਹਨੇ ਇੱਕ ਤਰ੍ਹਾਂ ਨਾਲ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਰੀਆਂ ਪਰਤਾਂ ਉਧੇੜਤੀਆਂ ਸੀ। ਉਹਨੇ ਦੱਸ ਦਿੱਤਾ ਸੀਗਾ ਕਿ ਮੈਂ ਆਪ ਆਪਣੀ ਪਤਨੀ ਤੇ ਆਪਣੇ ਬਾਪ ਨੂੰ ਰੰਗੇ ਹੱਥੀਂ ਫੜਿਆਗਾ। ਦੋਸਤੋ, ਇਦੋਂ ਉੱਪਰ ਦੀ ਕੋਈ ਵੱਡਾ ਅਪਰਾਧ ਹੋ ਹੀ ਨਹੀਂ ਸਕਦਾ। ਲੇਕਿਨ ਮੈਂ ਉਸ ਦਿਨ ਜਿੱਦੇ ਪਹਿਲਾਂ ਵੀਡੀਓ ਪਾਈ ਆ, ਮੈਂ ਸ਼ੱਕ ਜ਼ਾਹਰ ਕੀਤਾ ਸੀਗਾ ਕਿ ਇਹ ਆਤਮ ਹੱਤਿਆ ਤਾਂ ਨਹੀਂ ਹੋ ਸਕਦੀ, ਇਹ ਹੋ ਸਕਦਾਗਾ ਕਿ ਉਹਨੂੰ ਮਾਰਿਆ ਗਿਆ ਹੋਵੇ, ਉਹਦਾ ਕਤਲ ਕੀਤਾ ਗਿਆ ਹੋਵੇ, ਕਿਉਂਕਿ ਜੋ ਕੁਝ ਉਹ ਆਪਣੀ ਵੀਡੀਓ ਦੇ ਵਿੱਚ ਕਹਿ ਰਿਹਾ ਸੀਗਾ, ਉਹ ਸਪਸ਼ਟ ਹੀ ਕਹਿ ਰਿਹਾ ਸੀਗਾ ਕਿ ਮੇਰਾ ਇਹ ਕਤਲ ਕਰ ਸਕਦੇ ਨੇ, ਔਰ ਉਹਦੇ ਚ ਉਹ ਸਾਰੇ ਪਰਿਵਾਰ ਦੇ ਉੱਪਰ ਹੀ ਆਪਣੇ ਜਿਹੜੇ ਇਲਜ਼ਾਮ ਸੀ ਜਿਹੜੇ ਉਹਨਾਂ ਦੇ ਉੱਪਰ ਲਾ ਰਿਹਾ ਸੀਗਾ। ਲੇਕਿਨ ਹੁਣ ਜਦੋਂ ਇਹ ਪਰਚਾ ਤਿੰਨ ਸੌ ਦੋ ਇੱਕ ਸੌ ਵੀਹ ਬੀ, ਜਿਹੜੀ ਆਪਾਂ ਪਹਿਲਾਂ, ਕਿਉਂਕਿ ਆਪਾਂ ਸਾਰੀਆਂ ਜਿਹੜੀਆਂ ਪਹਿਲਾਂ ਧਾਰਾਵਾਂ ਨੇ ਉਹਨਾਂ ਨੂੰ ਜ਼ਿਆਦਾ ਜਾਣਦੇ ਹਾਂ, ਯਾਨੀ ਕਿ ਕਤਲ ਦਾ, ਅਪਰਾਧਿਕ ਸਾਜ਼ਿਸ਼ ਦਾ ਪਰਚਾ ਦਰਜ ਹੋ ਚੁੱਕਿਆ, ਲੇਕਿਨ ਇਹਨੂੰ ਅੰਤ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਤੱਕ ਲੈ ਕੇ ਜਾਣ ਦੇ ਵਿੱਚ ਸ਼ਮਸੁ।
ਸ਼ਮਸੁਦੀਨ ਚੌਧਰੀ, ਜਿਹੜੇ ਕਿ ਮਲੇਰਕੋਟਲੇ ਦੇ ਬਹੁਤ ਹੀ ਇੱਕ ਨਿਹਾਇਤ ਵਧੀਆ ਇਨਸਾਨ ਨੇ ਔਰ ਉਹ ਬਿਜ਼ਨਸਮੈਨ ਨੇ, ਔਰ ਬਿਜ਼ਨਸਮੈਨ ਦੇ ਨਾਲ ਨਾਲ ਉਹ ਸਿਆਸਤ ਦੇ ਵਿੱਚ ਵੀ ਉਹਨਾਂ ਦਾ ਇੱਕ ਬਹੁਤ ਹੀ ਵਧੀਆ ਨਾਮ ਹੈ। ਉਹਨਾਂ ਦੇ ਨਾਲ ਮੇਰੀ ਕੁਝ ਮਿੰਟ ਪਹਿਲਾਂ, ਦੋ ਮਿੰਟ ਪਹਿਲਾਂ, ਵੀਡੀਓ ਦੇ ਵਿੱਚ ਆਉਣ ਤੋਂ ਪਹਿਲਾਂ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਆ ਤੇ ਮੈਂ ਉਹਨਾਂ ਨਾਲ ਗੱਲਬਾਤ ਉਹਨਾਂ ਨੇ ਕਰਦਿਆਂ ਮੈਨੂੰ ਦੱਸਿਆਗਾ ਕਿ ਹਾਂ, ਉਹਨਾਂ ਦੇ ਉੱਪਰ ਪਰਚਾ ਜਿਹੜਾ ਉਹ ਦਰਜ ਹੋ ਚੁੱਕਿਆ ਔਰ ਮੇਰੇ ਬਿਆਨਾਂ ਤੇ, ਯਾਨੀ ਕਿ ਉਹਨਾਂ ਨੇ ਸਾਰਾ ਕੁਝ ਇਹ ਜਿਹੜਾ ਹੈਗਾ ਉਹਨਾਂ ਵੱਲੋਂ ਪਰਚਾ ਦਰਜ ਹੋਇਆ। ਹੁਣ ਦੋਸਤੋ, ਗੱਲਬਾਤ ਕਰਦੇ ਹਾਂ, ਜਿਵੇਂ ਮੈਂ ਉਹਦੇ ਕਿਹਾ ਸੀਗਾ ਕਿ ਪਾਪੀ ਕੋ ਮਾਰਨੇ ਕੇ ਲਈ ਪਾਪ ਮਹਾਬਲੀ ਕਿਵੇਂ ਬਣ ਜਾਂਦਾ ਹੈ, ਕਿਉਂਕਿ ਪਾਪੀ ਦੋਸਤੋ ਐਕਚੁਅਲੀ ਕੀ ਹੈ, ਪਾਪ ਕੀ ਹੁੰਦਾ? ਪਾਪ ਹੁੰਦਾ ਹੈਗਾ ਕਿਸੇ ਦੂਸਰੇ ਦੇ ਮਨ ਨੂੰ ਦੁਖੀ ਕਰਨਾ। ਜੇ ਆਪਾਂ ਆਪਣੇ ਧਾਰਮਿਕ ਤੌਰ ਤੇ ਦੇਖੀਏ, ਖਾਸ ਤੌਰ ਤੇ ਜੇ ਸਿੱਖ ਧਰਮ ਦੇ ਤੌਰ ਤੇ ਦੇਖੀਏ, ਗੁਰਬਾਣੀ ਦੇ ਵਿੱਚ ਜੋ ਕੁਝ ਆਉਂਦਾ ਹੈ ਕਿ ਦੂਸਰੇ ਬੰਦੇ ਦਾ, ਜਿਹੜਾ ਸਾਹਮਣੇ ਵਾਲੇ ਬੰਦੇ ਦਾ, ਕਿਸੇ ਦਾ ਮਨ ਦੁਖੀ ਕਰਨਾ ਹੈ, ਮਨ ਨੂੰ ਠੇਸ ਪਹੁੰਚਾਉਣਾ, ਇਹੀ ਪਾਪ ਹੈ। ਪਰ ਇਦੋਂ ਅੱਗੇ ਵੱਧ ਕੇ ਜਦੋਂ ਫਿਰ ਕੋਈ ਬੰਦਾ ਪਾਪ ਕਰਨ ਲੱਗਦਾ, ਪਾਪ ਤਾਂ ਇੰਨੀ ਕੁ ਗੱਲ ਨਾਲ ਹੀ ਹੋ ਜਾਂਦਾ ਹੈ, ਪਰ ਲੇਕਿਨ ਕਿਸੇ ਦੇ ਮਨ ਦੁਖੀ ਕਰਨ ਤੋਂ ਬਾਅਦ ਉਹਨੂੰ ਸਰੀਰਕ ਤੌਰ ਤੇ ਸੱਟ ਪਹੁੰਚਾਉਣੀ, ਸਰੀਰਕ ਤੌਰ ਤੇ ਕਿਸੇ ਨੂੰ ਜ਼ਖਮੀ ਕਰਨਾ, ਹੋਰ ਅਨੇਕਾਂ ਤਰ੍ਹਾਂ ਦੇ ਪਾਪ ਆ ਜਾਂਦੇ ਨੇ। ਲੇਕਿਨ ਦੋਸਤੋ, ਇਹਨਾਂ ਦੇ ਵਿੱਚ ਜਦੋਂ ਕਿਸੇ ਇਨਸਾਨ ਨੂੰ ਇਨਸਾਨ ਵੱਲੋਂ ਮਾਰਿਆ ਜਾਂਦਾ ਤਾਂ ਇਹ ਬਹੁਤ ਵੱਡਾ ਪਾਪ ਮੰਨਿਆ ਜਾਂਦਾ ਹੈ, ਕਿਉਂਕਿ ਇਨਸਾਨ ਜਿਹੜਾ ਮਰਨ ਵਾਲਾ ਹੈ ਉਹ ਵੀ ਤੇ ਕੋਈ ਵੀ ਇਨਸਾਨ ਹੈ ਜਿਹੜਾ, ਇਹਦੇ ਚ ਸੰਭਾਵਨਾ ਪੈਦਾ ਕੀਤੀ ਗਈ ਹੈ ਪ੍ਰਮਾਤਮਾ ਬਣਨ ਦੀ, ਇਹਦੇ ਵਿੱਚ ਸੰਭਾਵਨਾ ਪੈਦਾ ਕੀਤੀ ਗਈ ਹੈ, ਇਹਦੇ ਵਿੱਚ ਸੰਭਾਵਨਾ ਹੈਗੀ ਹੈ ਕਿ ਉਹ ਭਗਤ ਬਣ ਸਕੇ, ਉਹ ਪ੍ਰਮਾਤਮਾ ਦਾ ਰੂਪ ਬਣ ਸਕੇ। ਹਾਲਾਂਕਿ ਇਹਦੇ ਲਈ ਉਹਨਾਂ ਨੂੰ ਬਹੁਤ ਹੀ ਆਪਣੇ ਆਪ ਨੂੰ ਸਾਧਣਾ ਪੈਂਦਾ ਹੈ, ਪਰ ਫਿਰ ਵੀ ਇੱਕ ਉਸ ਇਨਸਾਨ ਨੂੰ ਮਾਰ ਦੇਣਾ ਜਿਹਨੂੰ ਪ੍ਰਮਾਤਮਾ ਨੇ ਆਪਣਾ ਰੂਪ ਬਣਾਇਆ ਸੀਗਾ, ਉਹ ਉਹ ਵੀ ਹੁਣ ਇਹਦੋਂ ਅੱਗੇ ਚੱਲ ਕੇ ਦੋਸਤੋ ਇਹ ਪਾਪ ਵੱਡਾ ਕਿਵੇਂ ਬਣ ਜਾਂਦਾ ਹੈ? ਇੱਕ ਜਿਹੜਾ ਕਿ ਜਿਹਦੀ ਡਿਊਟੀ ਲੱਗੀ ਆ, ਜਿਹੜਾ ਇੱਕ ਆਪਾਂ ਜਿਵੇਂ ਅਪਰਾਧ ਮੰਨਦੇ ਆ ਦੋਸਤੋ, ਇੱਕ ਕਿਸੇ ਦਾ ਕਤਲ ਕਰਨਾ, ਸੱਟ ਮਾਰਨੀ, ਇੱਕ ਬੰਦੇ ਨੂੰ ਆਮ ਸਜ਼ਾ ਹੁੰਦੀ ਆ। ਇੱਕ ਜਿਹੜੇ ਕਾਨੂੰਨ ਦੇ ਰਖਵਾਲੇ ਹੁੰਦੇ ਨੇ, ਇੱਕ ਕਾਨੂੰਨ ਦੇ ਰਖਵਾਲੇ ਵੱਲੋਂ ਕਿਸੇ ਨੂੰ ਮਤਲਬ ਮਾਰਨਾ। ਫਿਰ ਉਸ ਤੋਂ ਬਾਅਦ ਦੋਸਤੋ ਆ ਜਾਂਦਾ ਕਿਸੇ ਨੂੰ ਆਪਾਂ ਚੁਣ ਕੇ ਭੇਜਦੇ ਆ, ਕਿਸੇ ਨੂੰ ਐਮਐਲਏ ਬਣਾਉਣੇ ਆ, ਕਿਸੇ ਨੂੰ ਮੰਤਰੀ ਬਣਾਉਣੇ ਆ, ਕੈਬਨਿਟ ਮੰਤਰੀ, ਜਿਹੜਾ ਕਿ ਕਾਨੂੰਨ ਬਣਾਉਣ ਵਾਲਾ, ਇੱਕ ਕਾਨੂੰਨ ਨੂੰ ਲਾਗੂ ਕਰਨ ਵਾਲਾ। ਦੋਸਤੋ, ਅਗਰ ਉਹ ਦੋਨੇ ਕੋਈ ਕਤਲ ਕਰਦੇ ਨੇ, ਜਿਹੜਾ ਕਾਨੂੰਨ ਦੀ ਰੱਖਿਆ ਕਰਨ ਵਾਲਾ, ਕਾਨੂੰਨ ਨੂੰ ਲਾਗੂ ਕਰਨ ਵਾਲਾ ਔਰ ਉਸ ਤੋਂ ਉੱਪਰ ਕਾਨੂੰਨ ਨੂੰ ਬਣਾਉਣ ਵਾਲਾ ਕੈਬਨਿਟ ਮੰਤਰੀ ਰਿਹਾ ਹੋਵੇ ਔਰ ਕਾਨੂੰਨ ਨੂੰ ਲਾਗੂ ਕਰਨ ਵਾਲਾ ਵੀ ਕੋਈ ਛੋਟਾ ਮੋਟਾ ਨਹੀਂ। ਡੀਜੀਪੀ ਪੰਜਾਬ ਜਾਂ ਹਰ ਇੱਕ ਸੂਬੇ ਦੀ ਸਭ ਤੋਂ ਵੱਡੀ ਪੁਲਿਸ ਦੀ ਪੋਸਟ ਹੈ। ਇਹ ਏਡੀਜੀਪੀ ਤੇ ਜਾ ਕੇ ਡੀਜੀਪੀ ਜਾ ਕੇ ਬਣ ਕੇ ਰਿਟਾਇਰ ਹੋਏ ਨੇ। ਲੇਕਿਨ ਦੋਸਤੋ, ਅਗਰ ਉਹੀ ਵਿਅਕਤੀ ਕਤਲ ਕਰਨ ਤਾਂ ਆਮ ਬੰਦੇ ਦੇ ਨਾਲੋਂ ਉਹਨਾਂ ਦਾ ਦੋਸ਼ ਵੱਡਾ ਮੰਨਿਆ ਜਾਂਦਾ ਹੈ। ਇੱਕ ਇਹਨਾਂ ਦੇ ਨਾਲ ਤੀਜਾ ਬੰਦਾ ਹੋਰ ਹੁੰਦਾ ਜਿਹਦਾ ਦੋਸ਼ ਵੱਡਾ ਮੰਨਿਆ ਜਾਂਦਾ ਹੈ, ਉਹ ਹੁੰਦਾ ਜਿਹੜੇ ਕੋਈ ਅਧਿਆਤਮਕ ਗੁਰੂ ਬਣੇ ਹੁੰਦੇ ਨੇ, ਜਿਨ੍ਹਾਂ ਦੇ ਉੱਪਰ ਲੋਕ ਵਿਸ਼ਵਾਸ ਕਰਦੇ ਨੇ, ਭਰੋਸਾ ਕਰਦੇ ਨੇ, ਉਹਨਾਂ ਨੂੰ ਰੱਬ ਮੰਨਦੇ ਨੇ। ਜਿਵੇਂ ਕਿ ਸਰਸੇ ਵਾਲੇ ਡੇਰੇ ਵਾਲੇ ਸਾਧ ਦੀ ਗੱਲ ਕਰ ਲਈਏ, ਆਸਾਰਾਮ ਬਾਪੂ ਦੀ ਗੱਲ ਕਰ ਲਈਏ, ਇਹੋ ਜਿਹੇ ਅਨੇਕਾਂ ਲੋਕ ਜਿਨ੍ਹਾਂ ਨੂੰ ਲੋਕ ਆਪਣੇ ਆਦਰਸ਼ ਮੰਨਦੇ ਨੇ, ਆਦਰਸ਼ ਮੰਨਦੇ ਨੇ ਔਰ ਰੱਬ ਦਾ ਰੂਪ ਮੰਨਦੇ ਨੇ, ਉਹ ਜਦੋਂ ਕਤਲ ਕਰਦੇ ਨੇ ਜਾਂ ਕੋਈ ਜੁਰਮ ਕਰਦੇ ਨੇ, ਉਹਨਾਂ ਦਾ ਜੁਰਮ ਵੀ ਵੱਡਾ ਮੰਨਿਆ ਜਾਂਦਾ। ਇਸੇ ਕਰਕੇ ਉਹਨਾਂ ਨੂੰ ਇਹੋ ਜਿਹੀਆਂ ਸਜ਼ਾਵਾਂ ਹੋਈਆਂ ਨੇ। ਪਰ ਦੋਸਤੋ, ਇਦੂੰ ਵੀ ਅੱਗੇ ਜਾ ਕੇ ਇਹ ਕਾਨੂੰਨ ਦੇ ਰਖਵਾਲੇ, ਇਹ ਕਾਨੂੰਨ ਨੂੰ ਬਣਾਉਣ ਵਾਲੇ ਆਪਣੇ ਪੁੱਤਰ ਨੂੰ ਮਾਰਨ, ਆਪਣੇ ਪੁੱਤਰ ਨੂੰ ਵੀ ਇੱਕ ਲੜਾਈ ਦੇ ਵਿੱਚ ਮਰਨਾ ਹੁੰਦਾ, ਇੱਕ ਕਿਸੇ ਨੂੰ ਦੋਸਤੋ ਲੜਾਈ ਦੇ ਵਿੱਚ ਮਾਰਨਾ ਹੁੰਦਾ ਹੈ, ਉਹ ਵੀ ਇੱਕ ਵੱਖਰੀ ਗੱਲ ਹੁੰਦੀ ਆ। ਜਿਵੇਂ ਕਿ ਜਦੋਂ ਅਰਜਨ ਲੜਾਈ ਲੜ ਰਿਹਾ ਸੀਗਾ, ਆਪਣੇ ਭਰਾਵਾਂ ਦੇ, ਮਤਰੇਏ ਭਰਾਵਾਂ ਦੇ ਨਾਲ ਲੜਾਈ ਲੜ ਰਿਹਾ ਸੀਗਾ, ਉਦੋਂ ਉਹਨੂੰ ਜਦੋਂ ਕ੍ਰਿਸ਼ਨ ਨੇ, ਜਦੋਂ ਉਹਨੇ ਅਰਜਨ ਨੇ ਹਥਿਆਰ ਸੁੱਟ ਦਿੱਤੇ ਸੀਗੇ ਨਾ, ਤਾਂ ਉਹ ਉਹਨੂੰ ਉੱਥੇ ਕ੍ਰਿਸ਼ਨ ਨੇ ਕਿਹਾ ਸੀਗਾ ਕਿ ਇਹ ਤੇਰਾ ਧਰਮ ਹੈ, ਕਿਉਂਕਿ ਜੇ ਤੂੰ ਨਹੀਂ ਹਥਿਆਰ ਚੱਕੇਗਾ, ਤੂੰ ਇਹਨਾਂ ਨੂੰ ਨਹੀਂ ਮਾਰੇਗਾ, ਤਾਂ ਤੂੰ ਕਿਤੇ ਨਾ ਕਿਤੇ ਆਪਣੇ ਧਰਮ ਤੋਂ ਥਿੜਕ ਰਿਹਾ ਹੋਵੇਂਗਾ। ਇਹ ਤੇਰੇ ਭਰਾ ਬਾਅਦ ਚ ਨੇ, ਅਪਰਾਧੀ ਪਹਿਲਾਂ ਨੇ। ਇਹ ਇੱਕ ਮੇਰਾ ਕਹਿਣ ਦਾ ਭਾਵ ਕੀ ਆ, ਸ਼ਾਇਦ ਮੈਂ ਐਕਸਪਲੇਨ ਵਧੀਆ ਨਹੀਂ ਕਰ ਸਕਿਆ, ਕਿ ਕਿਸੇ ਨੂੰ ਲੜਾਈ ਦੇ ਵਿੱਚ ਮਾਰਨਾ, ਕਿਸੇ ਭਰਾ ਦੀ ਹੱਤਿਆ ਹੋ ਜਾਣੀ, ਪਰਿਵਾਰ ਦੇ ਮੈਂਬਰ ਦੀ ਹੱਤਿਆ ਹੋ ਜਾਣੀ, ਉਹ ਵੀ ਇੱਕ ਵੱਖਰੀ ਚੀਜ਼ ਹੁੰਦੀ ਆ। ਲੇਕਿਨ ਆਪਣੇ ਪੁੱਤਰ ਨੂੰ, ਆਪਣੀ ਧੀ ਦੇ ਨਾਲੋਂ ਪਿਆਰੀ ਨੂੰਹ, ਜਿਹੜੀ ਕਿ ਧੀ ਦੇ ਬਰਾਬਰ ਦਾ ਰੁਤਬਾ ਰੱਖਦੀ ਹੈ, ਮੈਂ ਕਹਿ ਸਕਦਾ ਕਿ ਧੀ ਦੇ ਬਿਲਕੁਲ ਬਰਾਬਰ ਦਾ ਰੁਤਬਾ, ਔਰ ਇਹ ਉਸ ਨੂੰਹ ਦੇ ਨਾਲ ਨਜਾਇਜ਼ ਸੰਬੰਧਾਂ ਕਰਕੇ ਆਪਣੇ ਉਸ ਪੁੱਤਰ ਨੂੰ ਮਾਰ ਦੇਣਾ, ਜਿਸ ਮਾਂ ਨੇ ਨੌ ਮਹੀਨੇ ਆਪਣੀ ਪੇਟ ਦੇ ਵਿੱਚ ਰੱਖ ਕੇ, ਜਿਸ ਪਿਤਾ ਨੇ ਜਿਹਦੇ ਅੰਸ਼ ਤੋਂ, ਜਿਹਦੇ ਰਕਤ ਤੋਂ, ਜਿਹਦੇ ਖੂਨ ਤੋਂ ਉਹ ਪੈਦਾ ਹੋਇਆ ਸੀਗਾ, ਉਹਨੇ ਜਨਮ ਲਿਆ ਸੀਗਾ, ਉਸ ਪੁੱਤਰ ਨੂੰ ਆਪਣੀ ਹਵਸ ਦੀ ਆਪਣੀ ਹਵਸ ਦੀ ਪੂਰਤੀ ਕਰਨ ਦੇ ਲਈ ਜਾਂ ਪਰਿਵਾਰ ਦੇ ਦੂਜੇ ਮੈਂਬਰਾਂ ਵੱਲੋਂ ਇੱਕ ਆਮਦਨ ਕਰਕੇ, ਪੈਸਿਆਂ ਕਰਕੇ, ਜਾਇਦਾਦਾਂ ਕਰਕੇ ਜਾਂ ਆਪਣੇ ਪਤੀ ਦੇ ਡਰ ਕਰਕੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ, ਮਲੇਰਕੋਟਲੇ ਵਾਲੇ ਤਾਂ ਖਾਸ ਤੌਰ ਤੇ ਜਾਣਦੇ ਨੇ, ਲੇਕਿਨ ਪੰਜਾਬ ਦੇ ਲੋਕ ਵੀ ਜਾਣਦੇ ਨੇ ਕਿ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ ਮੁਹੰਮਦ ਮੁਸਤਫਾ ਦਾ। ਔਰ ਉਹਨਾਂ ਦੇ ਹੋ ਸਕਦਾ ਡਰ ਕਰਕੇ ਜਾਂ ਉਹਨਾਂ ਦੇ ਨਾਲ ਕੋਈ ਜ਼ਮੀਨ ਦਾ ਜਾਂ ਕੋਈ ਜਾਇਦਾਦ ਦਾ ਲਾਲਚ ਕਰਕੇ ਉਹਦੀ ਭੈਣ ਤੇ ਉਹਦੀ ਮਾਂ ਇਹਦੇ ਵਿੱਚ ਸ਼ਾਮਲ ਹੋ ਜਾਣ ਤਾਂ ਇਦੋਂ ਵੱਡਾ,
ਚਾਹੇ ਉਹਨਾਂ ਦੇ ਡਰ ਕਰਕੇ ਲਾ ਲਓ, ਚਾਹੇ ਲਾਲਚ ਕਰਕੇ ਲਾ ਲਓ, ਕਿਸੇ ਵੀ ਕਾਰਨ ਕਰਕੇ ਉਹ ਵੀ ਇਸ ਜੁਰਮ ਦੇ ਵਿੱਚ ਸ਼ਾਮਲ ਹੋ ਜਾਣਾ ਉਹਨਾਂ ਦਾ। ਔਰ ਲੇਕਿਨ ਉਹ ਮੁਹੰਮਦ ਮੁਸਤਫਾ ਵੱਲੋਂ ਹਵਸ ਕਰਕੇ, ਆਪਣੀ ਧੀ ਵਰਗੀ ਨੂੰਹ ਦੇ ਨਾਲ ਹਵਸ ਕਰਕੇ ਔਰ ਉਸੇ ਨੂੰਹ ਵੱਲੋਂ ਆਪਣੇ ਪਤੀ ਦਾ ਕਤਲ ਕਿਸੇ ਵੀ ਕਾਰਨ ਕਰਕੇ, ਚਾਹੇ ਉਹ ਆਪਣੇ ਪਿਤਾ ਵਰਗੇ ਸਹੁਰੇ ਦੇ ਨਾਲ ਇਹ ਕੁਕਰਮ ਕਰਦੀ ਹੈ, ਉਹ ਐਡਾ ਵੱਡਾ ਪਾਪ ਬਣ ਜਾਂਦਾ ਦੋਸਤੋ ਕਿ ਜਿਹਦਾ ਕਿ ਫਿਰ ਆਪਾਂ ਕਹਿ ਸਕਦੇ ਹਾਂ ਇਸ ਪਾਪ ਨੂੰ ਮਾਰਨ ਦੇ ਲਈ ਦੋਸਤੋ ਹੁਣ ਆਪਾਂ ਸਮਝਦੇ ਹਾਂ ਗੱਲ ਨੂੰ ਕਿ ਕਿ ਕੌਣ ਮਤਲਬ ਉਹਨੂੰ ਰੋਕੂਗਾ, ਕੌਣ ਰੋਕੂਗਾ ਉਸ ਪਾਪ ਨੂੰ ਜਿਹਦੇ 'ਚ ਡੀਜੀਪੀ ਦੇ ਅਹੁਦੇ ਤੇ ਚਾਹੇ ਹੁਣ ਇਸ ਸਮੇਂ ਨਹੀਂ ਹੈਗਾ, ਲੇਕਿਨ ਪਹਿਲਾਂ ਤਾਂ ਡੀਜੀਪੀ ਸੀ ਨਾ, ਲੇਕਿਨ ਚਾਹੇ ਉਹ ਮੰਤਰੀ ਉਹਦੀ ਮਾਂ ਨਹੀਂ ਹੈ, ਪਰ ਪਹਿਲਾਂ ਤਾਂ ਕੈਬਨਿਟ ਮੰਤਰੀ ਸੀ ਨਾ, ਲੇਕਿਨ ਉਸ ਪਰਿਵਾਰ ਦੇ ਵਿੱਚ ਜਿਹਦੇ ਮਾਂ ਤੇ ਬਾਪ ਖੁਦ ਅਕੀਲ ਜਿਹੜਾ ਅਖਤਰ ਹੈ, ਉਹ ਆਪਣੀ ਵੀਡੀਓ ਦੇ ਵਿੱਚ ਇਹ ਗੱਲਾਂ ਸਾਰੀਆਂ ਐਕਸਪਲੇਨ ਕਰਦਾ ਕਿ ਮੈਨੂੰ ਕਿਵੇਂ ਡਰਾਇਆ ਜਾਂਦਾ ਸੀ ਕਿ ਤੇਰੇ ਤੇ ਪਰਚੇ ਦਰਜ ਕਰ ਦਾਂਗੇ, ਤੇਰੇ ਤੇ ਆਹ ਕਰ ਦਾਂਗੇ। ਉਹਨਾਂ ਨੂੰ ਕੌਣ ਰੋਕੂਗਾ ਜੀ? ਕੌਣ ਉਹਨਾਂ ਨੂੰ ਇਸ ਚੀਜ਼ ਦੇ ਉੱਪਰ ਉਹਨਾਂ ਦਾ ਮੁਕਾਬਲਾ ਕੌਣ ਕਰੂਗਾ? ਲੇਕਿਨ ਫਿਰ ਇੱਥੇ ਪ੍ਰਮਾਤਮਾ, ਇੱਥੇ ਗੁਰਬਾਣੀ, ਇੱਥੇ ਫਿਰ ਇਹ ਜ਼ਿਕਰ ਆਉਂਦਾ ਕਿ ਪਾਪੀ ਕੋ ਮਾਰਨੇ ਕੇ ਲਿਏ ਪਾਪ ਮਹਾਬਲੀ ਹੈ। ਫਿਰ ਇੱਥੇ ਪਾਪ ਹੀ ਮਹਾਬਲੀ ਬਣ ਜਾਂਦਾ ਦੋਸਤੋ। ਉਸ ਪਾਪੀ ਨੂੰ ਮਾਰਨ ਦੇ ਲਈ ਕੋਈ ਦੂਸਰਾ ਨਹੀਂ, ਕੋਈ ਤੀਸਰਾ ਨਹੀਂ, ਉਹ ਖੁਦ ਮਰਨ ਵਾਲਾ ਵੀ ਨਹੀਂ, ਪਰ ਉੱਥੇ ਫਿਰ ਉਹਦੇ ਮਾਰਨ ਲਈ ਪਾਪ ਹੀ ਮਹਾਬਲੀ ਬਣ ਜਾਂਦਾ ਹੈ। ਇਹਦੇ ਕਾਰਨ ਕਰਕੇ ਮੈਂ ਉਹਦੇ ਪਹਿਲੀ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਮੈਂ ਤੁਹਾਨੂੰ ਦੱਸੂਗਾ ਕਿ ਹੁਣ ਇਹ ਪਾਪ ਮਹਾਬਲੀ ਕਿਵੇਂ ਬਣੂਗਾ। ਪਹਿਲਾਂ ਆਪਣਾ ਪੁੱਤਰ ਗਮਾਇਆ, ਖੁਦ ਮਾਰਿਆ, ਪਹਿਲਾਂ ਲੋਕਾਂ ਦੇ ਪੁੱਤਰ ਮਾਰੇ, ਅਨੇਕਾਂ ਲੋਕਾਂ ਦੇ ਪੁੱਤਰਾਂ ਦੀਆਂ ਨਜਾਇਜ਼ ਆਪਾਂ ਕੀ ਕਹਿ ਲੋ, ਕੀ ਕਹਿੰਦੇ ਆ, ਆਪਣੇ ਝੂਠੇ ਪੁਲਿਸ ਮੁਕਾਬਲੇ ਕਰ ਕਰਕੇ ਚੌਦਾਂ ਚੌਦਾਂ ਮਾਵਾਂ ਦੇ ਪੁੱਤਰਾਂ ਨੂੰ ਇਕੱਠਿਆਂ ਮਾਰ ਦੇਣਾ। ਹੋਰ ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਕਤਲ ਹੋਣਗੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ ਹੈਗਾ। ਲੇਕਿਨ ਦੋਸਤੋ ਉਹ ਪਾਪ ਇਕੱਠੇ ਹੋ ਕੇ ਆਖਰ ਨੂੰ ਫਿਰ ਉਸ ਪਾਪ ਨੇ ਵੱਡਾ ਰੂਪ ਧਾਰਨ ਕੀਤਾ, ਆਪਣਾ ਪੁੱਤਰ ਉਹਦੇ ਹੱਥੋਂ ਮਰਵਾਇਆ। ਉਸ ਤੋਂ ਬਾਅਦ ਦੋਸਤੋ ਫਿਰ ਉਸੇ ਪੁੱਤਰ ਨੇ ਆਪਣਾ ਕਿਵੇਂ ਮਰਜ਼ੀ ਲਾ ਲਓ ਉਹ ਵੀਡੀਓ ਜਾਰੀ ਹੋਣਾ, ਉਸ ਵੀਡੀਓ ਜਾਰੀ ਹੋਣ ਤੋਂ ਬਾਅਦ ਉਸ ਵੀਡੀਓ ਨੂੰ ਆਧਾਰ ਬਣਾ ਕੇ ਕਿਸੇ ਨੇ ਹੌਸਲਾ ਕਰਨਾ ਸ਼ਮਸੁਦੀਨ ਚੌਧਰੀ ਦੇ ਰੂਪ ਦੇ ਵਿੱਚ, ਫਿਰ ਸਾਹਮਣੇ ਤਾਂ ਚਾਹੇ ਕੁਝ ਆ ਜਾਵੇ, ਪਰ ਆਖਰ ਨੂੰ ਪਾਪ ਹੀ ਮਹਾਬਲੀ ਬਣਿਆ ਇਸ ਕੇਸ ਦੇ ਵਿੱਚ। ਇਹ ਇਸ ਤਰ੍ਹਾਂ ਦੀਆਂ ਅਨੇਕਾਂ ਉਦਾਹਰਨਾਂ ਹੋਣਗੀਆਂ, ਪਰ ਜਿਹੜੀ ਸਾਡੇ ਆਲੇ ਦੁਆਲੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਦੋਸਤੋ, ਉਹ ਤਾਂ ਫਿਰ ਆਪਾਂ ਨੂੰ ਜਿਵੇਂ ਕਹਿ ਸਕਦੇ ਹਾਂ ਕਿ ਆਪਣੇ ਜੀਵਨ ਦੇ ਵਿੱਚ ਉਦਾਹਰਨ ਹੋ ਜਾਂਦੀ ਆ। ਤਾਂ ਕਿ ਇਹ ਗੱਲਾਂ ਦੋਸਤੋ ਆਪਾਂ ਕਰਦੇ ਕਿਉਂ ਆ? ਕਿਉਂਕਿ ਜੇਕਰ ਇਹ ਗੱਲਾਂ ਨਹੀਂ ਕਰਾਂਗੇ ਤਾਂ ਇਸ ਤਰ੍ਹਾਂ ਦੇ ਪਾਪੀ ਹੋਰ ਪੈਦਾ ਹੋਣਗੇ। ਹੋਰ ਇਹਨਾਂ ਗੱਲਾਂ ਤੋਂ ਲੋਕ ਰੁਕ ਸਕਣ ਤਾਂ ਇਹਨਾਂ ਗੱਲਾਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ। ਉਹਦੇ ਤੇ ਦੋਸਤੋ ਜਿਹੜਾ ਤਿੰਨ ਸੌ ਦੋ ਤੇ ਇੱਕ ਸੌ ਵੀਹ ਵੀ ਦਾ ਪਰਚਾ ਦਰਜ ਹੋ ਚੁੱਕਿਆ ਗਾ, ਜਿਹੜਾ ਕਿ ਵੀਹ ਦਸ ਦੋ ਹਜ਼ਾਰ ਪੱਚੀ ਨੂੰ ਦਰਜ ਹੋਇਆ ਔਰ ਸੋਲਾਂ ਤਰੀਕ ਨੂੰ ਉਹਦੀ ਮੌਤ ਹੁੰਦੀ ਆ ਮੁੰਡੇ ਦੀ, ਔਰ ਅਗਲੇ ਦਿਨ ਇੱਥੇ ਉਹਦਾ ਜਿਹੜਾ ਉੱਥੇ ਉਹਦੀਆਂ ਅੰਤਮ ਰਸਮਾਂ ਕੀਤੀਆਂ ਜਾਂਦੀਆਂ ਨੇ। ਔਰ ਉਹਨਾਂ ਦੀ ਵੀਡੀਓ ਆਉਣ ਤੋਂ ਬਾਅਦ ਇੱਕ ਕੱਲ ਉਸ ਤਰ੍ਹਾਂ ਦੀ ਉਹਨਾਂ ਦੇ ਹਮਾਇਤੀਆਂ ਵੱਲੋਂ ਕੋਈ ਜਾਲੀ ਜਿਹੀ ਵੀਡੀਓ ਹੋਰ ਵੀ ਜਾਰੀ ਕੀਤੀ ਗਈ ਸੀ, ਆਈ ਸੀ ਵੀਡੀਓ, ਪਰ ਉਹਦੀ ਕੋਈ ਗੱਲ ਖਾਸ ਸਮਝ ਨਹੀਂ ਆਈ। ਉਹਦੇ 'ਚ ਉਹਨਾਂ ਨੇ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਉਹ ਮਾਫੀਆਂ ਮੰਗ ਰਿਹਾਗਾ, ਮਤਲਬ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹ ਤਾਂ ਜਿਵੇਂ ਕਮਲਾ ਹੁੰਦਾ ਜਾਂ ਉਹ ਨਸ਼ੇੜੀ ਹੁੰਦਾ, ਵੀ ਉਹਨੇ ਜਿਹੜੀ ਪਹਿਲੀ ਵੀਡੀਓ ਉਹ ਮਤਲਬ ਉਹਨੇ ਜਿਹੜੀ ਜਾਰੀ ਕੀਤੀ ਆ ਉਹਦੀਆਂ ਉਹ ਮਾਫੀਆਂ ਮੰਗ ਰਿਹਾ, ਪਰ ਉਹ ਵੀਡੀਓ ਕਿਸੇ ਵੀ ਤਰ੍ਹਾਂ ਸਹੀ ਨਹੀਂ ਲੱਗ ਰਹੀ। ਮੈਂ ਕੱਲ ਉਹ ਦੇਖੀ ਆ ਵੀਡੀਓ, ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਅਗਲਾ ਜਿਹੜਾ ਅੱਗੇ ਹੋਣਾ ਹੈਗਾ ਉਹ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਣਾ। ਪਰ ਏਡੇ ਵੱਡੇ ਰੁਤਬਿਆਂ ਦੇ ਮਾਲਕਾਂ ਦੇ ਉੱਪਰ ਪਰਚਾ ਦਰਜ ਐਵੇਂ ਨਹੀਂ ਹੁੰਦਾ, ਪਰਚਾ ਦਰਜ ਵੈਸੇ ਹੀ ਨਹੀਂ ਹੋ ਜਾਂਦਾ। ਅਗਰ ਸਬੂਤ ਐਸੇ ਹੁੰਦੇ ਨੇ ਜਿਵੇਂ ਕਿ ਉਹ ਮੁੰਡੇ ਦੀ ਖੁਦ ਆਪ ਵੀਡੀਓ ਜਾਰੀ ਕਰਨਾ। ਹੁਣ ਆਪਾਂ ਤਾਂ ਵੈਸੇ ਇਹ ਗੱਲ ਦੀ ਇਨਫੋਰਮੇਸ਼ਨ ਦੇ ਰਹੇ ਹਾਂ, ਆਪਾਂ ਤਾਂ ਇੱਕ ਇਸ ਚੀਜ਼ ਦੀ ਜਾਣਕਾਰੀ ਦੇ ਰਹੇ ਹਾਂ, ਹਾਲਾਂਕਿ ਅਸਲੀਅਤ ਤਾਂ ਉਸ ਮਰਨ ਵਾਲੇ ਨੇ ਆਪ ਪਹਿਲਾਂ ਉਜਾਗਰ ਕਰ ਦਿੱਤੀ ਸੀ, ਜਿਹਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕਰ ਦਿੱਤੀ। ਤੇ ਅਗਰ ਦੋਸਤੋ ਮਤਲਬ ਮੈਂ ਇਹ ਕਹਾਂ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਅਗਰ ਕੁਝ ਰੁਕਣਾ ਨਹੀਂ ਤਾਂ ਕੁਝ ਨਾ ਕੁਝ ਫਰਕ ਤਾਂ ਜ਼ਰੂਰ ਪੈਣਾ ਚਾਹੀਦਾ ਜਿਹੜੇ ਲੋਕ ਇਸ ਤਰ੍ਹਾਂ ਦੇ ਪਾਪ ਕਰਦੇ ਨੇ, ਕਿਉਂਕਿ ਅੱਜ ਵੀ ਅਸੀਂ ਦੇਖਦੇ ਹਾਂ ਸਮਾਜ 'ਚ ਕਿਸ ਤਰ੍ਹਾਂ ਦੇ ਪਾਪ ਹੋ ਰਹੇ ਨੇ। ਸੋ ਦੋਸਤੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਭੈਣ ਭਾਈ ਕੋਲੇ ਇਹ ਵੀਡੀਓ ਪਹੁੰਚ ਸਕੇ ਔਰ ਅਸਲੀਅਤ ਤੋਂ ਜਾਣੂ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।